ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ।
ਹੂੰ।
ਮੈਂ ਆਪਦੀ ਸਾਈਡ ਹੈਗਾ ਜੀ, 40-45 ਦੀ ਸਪੀਡ ਸੀ, ਉਹ ਨੋਵਾ ਆ ਰਹੀ ਸੀ ਓਵਰ ਸਪੀਡ। ਮੈਂ ਗੱਡੀ ਰੋਕੀ ਨਾ ਜਦੋਂ, ਮਤਲਬ ਟੇਢੀ ਹੋ ਗਈ ਉਹਦੀ ਕਾਰ, ਉਹਨੂੰ ਮੇਰੇ ਵੱਲ ਨੂੰ ਧੱਕੀ ਲਿਆਇਆ। ਜਦੋਂ ਮੈਂ ਗੱਡੀ ਹੌਲੀ ਕਰੀ, ਮੈਂ ਥੱਲੇ ਵੀ ਉਤਾਰੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ, ਪਰ ਉਹਨੇ ਫਿਰ ਵੀ ਲਿਆ ਕੇ ਮੇਰੇ ਡਰਾਈਵਰ ਸਾਈਡ ਮਾਰੀ।
ਹੂੰ।
ਕਾਫੀ ਲੋਕ ਇਕੱਠੇ ਹੋ ਗਏ ਸੀ, ਉਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਉਹਨੂੰ ਮੌਕੇ 'ਤੇ ਫੜ ਕੇ ਇੱਕ ਪਾਸੇ ਬਿਠਾ ਲਿਆ ਸੀ ਅਤੇ ਜਦੋਂ ਅਸੀਂ ਗਏ ਹਾਂ ਮੌਕੇ 'ਤੇ, ਜਦੋਂ ਜਾ ਕੇ ਬੱਚੇ ਚੱਕੇ ਨੇ, ਉਦੋਂ ਹੀ ਬਾਅਦ 'ਚ ਨਾਲ ਸਾਡੇ ਪੇਸ਼ ਕਰਤਾ ਸੀ।
ਹੂੰ।
ਭੁਪਿੰਦਰ ਸਿੰਘ ਜੀ।
ਇਹ ਕਿਵੇਂ ਹੋਇਆ ਸੀ ਇਹ ਸਾਰਾ ਹਾਦਸਾ ਇਹ?
ਸਰ, ਮੈਂ ਪਟਿਆਲੇ ਸਮਾਣੇ ਤੋਂ ਪਟਿਆਲੇ ਵੱਲ ਨੂੰ ਜਾ ਰਿਹਾ ਸੀ, ਉਹ ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ।
ਹੂੰ।
ਮੈਂ ਆਪਦੀ ਸਾਈਡ ਹੈਗਾ ਜੀ, 40-45 ਦੀ ਸਪੀਡ ਸੀ, ਉਹ ਨੋਵਾ ਆ ਰਹੀ ਸੀ ਓਵਰ ਸਪੀਡ। ਮੈਂ ਗੱਡੀ ਰੋਕੀ ਨਾ ਜਦੋਂ, ਮਤਲਬ ਟੇਢੀ ਹੋ ਗਈ ਉਹਦੀ ਕਾਰ, ਉਹਨੂੰ ਮੇਰੇ ਵੱਲ ਨੂੰ ਧੱਕੀ ਲਿਆਇਆ। ਜਦੋਂ ਮੈਂ ਗੱਡੀ ਹੌਲੀ ਕਰੀ, ਮੈਂ ਥੱਲੇ ਵੀ ਉਤਾਰੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ, ਪਰ ਉਹਨੇ ਫਿਰ ਵੀ ਲਿਆ ਕੇ ਮੇਰੇ ਡਰਾਈਵਰ ਸਾਈਡ ਮਾਰੀ ਜੀ ਗੱਡੀ।
ਹੂੰ। ਹੂੰ। ਤੁਸੀਂ ਕੋਈ ਸਲੋ ਨਹੀਂ ਕਰਿਆ ਸੀ ਉਸ ਟਾਈਮ ਟਿੱਪਰ?
ਵੀਰੇ, 40 'ਤੇ ਸੀ ਗਈ ਗੱਡੀ, ਉਹ ਤੋਂ ਵੀ ਹੌਲੀ ਕਰ ਲਈ, ਤਾਂ ਵੀ ਉਹਨੇ ਵਿੱਚ ਮਾਰਿਆ ਲਿਆ ਕੇ ਵੀਰੇ।
ਹੂੰ। ਠੀਕ ਹੈ ਜੀ।
ਇਹ ਜਦੋਂ ਉੱਥੇ ਇਕੱਠ ਹੋਇਆ ਹੋਇਆ ਸੀ ਜੀ, ਜਿਹੜੇ ਪਬਲਿਕ ਦੇ ਵਿੱਚ ਕਾਫੀ ਲੋਕ ਇਕੱਠੇ ਹੋ ਗਏ ਸੀ, ਉਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਉਹਨੂੰ ਮੌਕੇ 'ਤੇ ਫੜ ਕੇ ਇੱਕ ਪਾਸੇ ਬਿਠਾ ਲਿਆ ਸੀ ਅਤੇ ਜਦੋਂ ਅਸੀਂ ਗਏ ਹਾਂ ਮੌਕੇ 'ਤੇ, ਜਦੋਂ ਜਾ ਕੇ ਬੱਚੇ ਚੱਕੇ ਨੇ, ਉਦੋਂ ਹੀ ਬਾਅਦ 'ਚ ਨਾਲ ਸਾਡੇ ਪੇਸ਼ ਕਰਤਾ ਸੀ।
ਹੂੰ। ਜੀ।
ਉਦੋਂ ਫਿਰ ਅਸੀਂ ਨਾਲ ਬਾਅਦ 'ਚ ਆਪਦੀ ਲਿਖਾ ਪੜ੍ਹੀ 'ਚ ਇਹਦੀ 8 ਤਰੀਕ ਨੂੰ ਸਵੇਰੇ 12 ਕੁ ਵਜੇ, 12:30 ਵਜੇ ਦਿਨੇ ਰਾਤ ਨੂੰ ਹੀ ਗ੍ਰਿਫਤਾਰੀ ਪਾ ਲਈ ਸੀ।
ਠੀਕ ਹੈ। ਤੇ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਿਆ ਜੀ?
ਉਹਦੇ ਕਰਕੇ ਕੱਲ੍ਹ ਅਸੀਂ ਕੋਰਟ 'ਚ ਪੇਸ਼ ਕਰਤਾ ਸੀ ਇਹਨੂੰ। ਕੋਰਟ 'ਚ ਪੇਸ਼ ਕਰਕੇ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਸੀ ਮਾਨਯੋਗ ਜੱਜ ਸਾਹਿਬ ਨੇ, ਅਤੇ ਉਹਦੇ ਕਰਕੇ ਅੱਜ ਦੁਬਾਰੇ ਫਿਰ ਪੇਸ਼ ਕਰਕੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਆ ਵੀ ਇਹਨੇ ਟਿੱਪਰ ਦੇ ਡਰਾਈਵਰ ਮਾਲਕ ਬਾਰੇ ਪਤਾ ਕੀਤਾ, ਉਹਨਾਂ ਬਾਰੇ ਇਹਨੇ ਜੋ ਕੁਝ ਦੱਸਿਆ ਉਹ ਅਜੇ ਤਫਤੀਸ਼ ਦਾ ਵਿਸ਼ਾ, ਅੱਗੇ ਜਾ ਕੇ ਫਿਰ ਇਹਨੂੰ ਹੁਣ ਕੋਰਟ 'ਚ ਪੇਸ਼ ਕਰਕੇ ਅਤੇ ਜੇਲ੍ਹ ਛੱਡ ਕੇ ਆਏ।
ਹੂੰ। ਹੂੰ। ਭਾਜੀ, ਲੱਗਦਾ ਨਹੀਂ ਵੀ ਇਹਦੀ ਉਮਰ ਛੋਟੀ ਜੀ ਹੈ ਵੀ ਐਡਾ ਵੱਡਾ ਟਿੱਪਰ ਚਲਾ ਰਿਹਾ?
ਇਹਦੀ
ਲਾਇਸੈਂਸ ਹੈ ਇਹਦੇ ਕੋਲ ਕੋਈ?
ਉਮਰ ਹੈਗੀ ਜੀ 4/2/2006, ਇਹ 19 ਸਾਲ 3-4 ਮਹੀਨਿਆਂ ਦਾ ਹੈਗਾ।
ਮਤਲਬ ਕਿ 19 ਕੁ ਸਾਲ ਦਾ। ਠੀਕ ਹੈ।
ਇਹਦੇ ਕੋਲ ਲਰਨਿੰਗ ਲਾਇਸੈਂਸ ਬਣਿਆ ਹੋਇਆ, LMV licence ਹੈ ਇਹਦੇ ਕੋਲ, HTV ਨਹੀਂ ਹੈ, LMV licence ਹੈ।
ਹੂੰ। ਹੂੰ।
ਉਹਦੇ ਕਰਕੇ ਇਹ ਗਲਤ ਟਿੱਪਰ ਚਲਾ ਰਿਹਾ ਸੀ।
ਤੇ ਇਸ ਦੀ ਲਗਭਗ ਪਤਾ ਲੱਗਿਆ ਵੀ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ ਇਹਨੂੰ ਹੈਵੀ?
ਨਹੀਂ, ਇਹ ਹੁਣੇ ਟਿੱਪਰ 'ਤੇ ਤਾਂ ਹੁਣੇ ਕੋਈ 5-7 ਦਿਨਾਂ ਤੋਂ ਹੀ ਆਇਆ ਸੀ ਇਹ, ਪਹਿਲਾਂ ਹੋਰ ਗੱਡੀਆਂ ਚਲਾਉਂਦਾ ਸੀ।
ਹੂੰ।
ਟਿੱਪਰ 'ਤੇ ਤਾਂ ਹੁਣੇ 5-7 ਦਿਨਾਂ ਤੋਂ ਹੀ ਆਇਆ ਸੀ, ਹੁਣੇ ਥੋੜ੍ਹੇ ਦਿਨਾਂ ਤੋਂ।
ਠੀਕ।
ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ।
ਹੂੰ।
ਮੈਂ ਆਪਦੀ ਸਾਈਡ ਹੈਗਾ ਜੀ, 40-45 ਦੀ ਸਪੀਡ ਸੀ, ਉਹ ਨੋਵਾ ਆ ਰਹੀ ਸੀ ਓਵਰ ਸਪੀਡ। ਮੈਂ ਗੱਡੀ ਰੋਕੀ ਨਾ ਜਦੋਂ, ਮਤਲਬ ਟੇਢੀ ਹੋ ਗਈ ਉਹਦੀ ਕਾਰ, ਉਹਨੂੰ ਮੇਰੇ ਵੱਲ ਨੂੰ ਧੱਕੀ ਲਿਆਇਆ। ਜਦੋਂ ਮੈਂ ਗੱਡੀ ਹੌਲੀ ਕਰੀ, ਮੈਂ ਥੱਲੇ ਵੀ ਉਤਾਰੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ, ਪਰ ਉਹਨੇ ਫਿਰ ਵੀ ਲਿਆ ਕੇ ਮੇਰੇ ਡਰਾਈਵਰ ਸਾਈਡ ਮਾਰੀ।
ਹੂੰ।
ਕਾਫੀ ਲੋਕ ਇਕੱਠੇ ਹੋ ਗਏ ਸੀ, ਉਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਉਹਨੂੰ ਮੌਕੇ 'ਤੇ ਫੜ ਕੇ ਇੱਕ ਪਾਸੇ ਬਿਠਾ ਲਿਆ ਸੀ ਅਤੇ ਜਦੋਂ ਅਸੀਂ ਗਏ ਹਾਂ ਮੌਕੇ 'ਤੇ, ਜਦੋਂ ਜਾ ਕੇ ਬੱਚੇ ਚੱਕੇ ਨੇ, ਉਦੋਂ ਹੀ ਬਾਅਦ 'ਚ ਨਾਲ ਸਾਡੇ ਪੇਸ਼ ਕਰਤਾ ਸੀ।
ਹੂੰ।
Bhupinder Singh ji.
ਇਹ ਕਿਵੇਂ ਹੋਇਆ ਸੀ ਇਹ ਸਾਰਾ ਹਾਦਸਾ ਇਹ?
ਸਰ, ਮੈਂ ਪਟਿਆਲੇ ਸਮਾਣੇ ਤੋਂ ਪਟਿਆਲੇ ਵੱਲ ਨੂੰ ਜਾ ਰਿਹਾ ਸੀ, ਉਹ ਪਟਿਆਲੇ ਤੋਂ ਸਮਾਣੇ ਵੱਲ ਨੂੰ ਆ ਰਹੀ ਸੀ। ਮੈਂ ਆਪਦੀ ਸਾਈਡ ਹੈਗਾ ਜੀ 40-45 ਦੀ ਸਪੀਡ ਸੀ, ਉਹ ਇਨੋਵਾ ਆ ਰਹੀ ਸੀ ਓਵਰ ਸਪੀਡ। ਮੈਂ ਗੱਡੀ ਰੋਕੀ ਨਾ ਜਦੋਂ, ਮਤਲਬ ਟੇਢੀ ਹੋ ਗਈ ਉਹਦੀ ਕਾਰ, ਉਹਨੂੰ ਮੇਰੇ ਵੱਲ ਨੂੰ ਧੱਕੀ ਲਿਆਇਆ। ਜਦੋਂ ਮੈਂ ਗੱਡੀ ਹੌਲੀ ਕਰੀ, ਮੈਂ ਥੱਲੇ ਵੀ ਉਤਾਰੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ, ਪਰ ਉਹਨੇ ਫਿਰ ਵੀ ਲਿਆ ਕੇ ਮੇਰੇ ਡਰਾਈਵਰ ਸਾਈਡ ਮਾਰੀ ਜੀ ਗੱਡੀ।
ਤੁਸੀਂ ਕੋਈ ਸਲੋ ਨਹੀਂ ਕਰਿਆ ਸੀ ਉਸ ਟਾਈਮ ਟਿੱਪਰ?
ਵੀਰੇ, 40 'ਤੇ ਸੀ ਗਈ ਗੱਡੀ, ਉਹ ਤੋਂ ਵੀ ਹੌਲੀ ਕਰ ਲਈ, ਤਾਂ ਵੀ ਉਹਨੇ ਵਿੱਚ ਮਾਰਿਆ ਲਿਆ ਕੇ ਵੀਰੇ।
ਠੀਕ ਹੈ।
ਇਹ ਜਦੋਂ ਉੱਥੇ ਇਕੱਠ ਹੋਇਆ ਹੋਇਆ ਸੀ ਜੀ, ਜਿਹੜੇ ਪਬਲਿਕ ਦੇ ਵਿੱਚ ਕਾਫੀ ਲੋਕ ਇਕੱਠੇ ਹੋ ਗਏ ਸੀ, ਉਹਨਾਂ ਵਿੱਚੋਂ ਕੁਝ ਸਿਆਣੇ ਬੰਦਿਆਂ ਨੇ ਉਹਨੂੰ ਮੌਕੇ 'ਤੇ ਫੜ ਕੇ ਇੱਕ ਪਾਸੇ ਬਿਠਾ ਲਿਆ ਸੀ।
ਹੂੰ
ਅਤੇ ਜਦੋਂ ਅਸੀਂ ਗਏ ਹਾਂ ਮੌਕੇ 'ਤੇ, ਜਦੋਂ ਜਾ ਕੇ ਬੱਚੇ ਚੱਕੇ ਨੇ, ਉਦੋਂ ਹੀ ਬਾਅਦ 'ਚ ਨਾਲ ਸਾਡੇ ਪੇਸ਼ ਕਰਤਾ ਸੀ।
ਜੀ।
ਉਦੋਂ ਫਿਰ ਅਸੀਂ ਨਾਲ ਬਾਅਦ 'ਚ ਆਪਦੀ ਲਿਖਾ ਪੜ੍ਹੀ 'ਚ ਇਹਦੀ 8 ਤਰੀਕ ਨੂੰ ਸਵੇਰੇ 12 ਕੁ ਵਜੇ, 12:30 ਵਜੇ ਦਿਨੇ ਰਾਤ ਨੂੰ ਹੀ ਗ੍ਰਿਫਤਾਰੀ ਪਾ ਲਈ ਸੀ।
ਠੀਕ ਹੈ, ਤੇ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਿਆ ਜੀ?
ਉਹਦੇ ਕਰਕੇ ਕੱਲ੍ਹ ਅਸੀਂ ਕੋਰਟ 'ਚ ਪੇਸ਼ ਕਰਤਾ ਸੀ ਇਹਨੂੰ। ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਸੀ ਮਾਨਯੋਗ ਜੱਜ ਸਾਹਿਬ ਨੇ, ਅਤੇ ਉਹਦੇ ਕਰਕੇ ਅੱਜ ਦੁਬਾਰੇ ਫਿਰ ਪੇਸ਼ ਕਰਕੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਆ ਵੀ ਇਹਨੇ ਟਿੱਪਰ ਦੇ ਡਰਾਈਵਰ ਮਾਲਕ ਬਾਰੇ ਪਤਾ ਕੀਤਾ, ਉਹਨਾਂ ਬਾਰੇ ਇਹਨੇ ਜੋ ਕੁਝ ਦੱਸਿਆ ਉਹ ਅਜੇ ਤਫਤੀਸ਼ ਦਾ ਵਿਸ਼ਾ, ਅੱਗੇ ਜਾ ਕੇ ਫਿਰ ਇਹਨੂੰ ਹੁਣ ਕੋਰਟ 'ਚ ਪੇਸ਼ ਕਰਕੇ ਅਤੇ ਜੇਲ੍ਹ ਛੱਡ ਕੇ ਆਏ।
ਹੂੰ ਹੂੰ ਭਾਜੀ, ਲੱਗਦਾ ਨਹੀਂ ਵੀ ਇਹਦੀ ਉਮਰ ਛੋਟੀ ਜੀ ਹੈ ਵੀ ਐਡਾ ਵੱਡਾ ਟਿੱਪਰ ਚਲਾ ਰਿਹਾ?
ਇਹਦੀ
ਲਾਇਸੈਂਸ ਹੈ ਇਹਦੇ ਕੋਲ ਕੋਈ?
ਉਮਰ ਹੈਗੀ ਜੀ 4/2/2006, ਇਹ 19 ਸਾਲ 3-4 ਮਹੀਨਿਆਂ ਦਾ ਹੈਗਾ।
ਮਤਲਬ ਕਿ 19 ਕੁ ਸਾਲ ਦਾ। ਠੀਕ ਹੈ।
ਇਹਦੇ ਕੋਲ ਲਰਨਿੰਗ ਲਾਇਸੈਂਸ ਬਣਿਆ ਹੋਇਆ, LMV licence ਹੈ ਇਹਦੇ ਕੋਲ, HTV ਨਹੀਂ ਹੈ, LMV licence ਹੈ।
ਹੂੰ ਹੂੰ
ਉਹਦੇ ਕਰਕੇ ਇਹ ਗਲਤ ਟਿੱਪਰ ਚਲਾ ਰਿਹਾ ਸੀ।
ਤੇ ਇਸ ਦੀ ਲਗਭਗ ਪਤਾ ਲੱਗਿਆ ਵੀ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ ਇਹਨੇ ਹੈਵੀ?
ਨਹੀਂ, ਇਹ ਹੁਣੇ ਟਿੱਪਰ 'ਤੇ ਤਾਂ ਹੁਣੇ ਕੋਈ 5-7 ਦਿਨਾਂ ਤੋਂ ਹੀ ਆਇਆ ਸੀ ਇਹ, ਪਹਿਲਾਂ ਹੋਰ ਗੱਡੀਆਂ ਚਲਾਉਂਦਾ ਸੀ।
ਹੂੰ
ਟਿੱਪਰ 'ਤੇ ਤਾਂ ਹੁਣੇ 5-7 ਦਿਨਾਂ ਤੋਂ ਹੀ ਆਇਆ ਸੀ, ਹੁਣੇ ਥੋੜ੍ਹੇ ਦਿਨਾਂ ਤੋਂ।
ਠੀਕ।